ਅੱਜ ਆਇਆ ਚੋਬਰ ਕਿਸਾਨ ਮੇਲੇ ਤੇ। ਹੈ ਓਏ, ਕੀ ਲੈਣਾ? ਮੱਝਾਂ ਚੋਣ ਵਾਲੀ ਕਿ ਗਾਵਾਂ ਚੋਣ ਵਾਲੀ?
ਮਸ਼ੀਨ ਦਾ ਮੀਟਰ ਲੈਣਾ। ਦੋਨੇ ਕੁਸੀ।
ਦੋਨੇ ਕੁਛ ਲੈ ਲੈ ਇੱਕ ਸੰਦ ਤਾਂ।
ਡਬਲ ਕਰ ਦੋ ਲਵਾਵਾ। ਹਾਂਜੀ, ਡਬਲ ਕਰ ਦੋ। ਡਬਲ ਵੀਰੇ।
ਇਹ ਉਹੀ ਬੰਦਾ ਜਿਹੜਾ ਗੁੰਡਾ ਬੰਦਾ ਹੁੰਦਾ।
ਮੀਟਰ ਹਜੇ ਮਿਲ ਹੀ ਗਿਆ, ਲੋੜ ਹੀ ਨਹੀਂ। ਆ ਮੀਟਰ ਮਿਲ ਗਿਆ ਹੁਣ ਤੁਹਾਨੂੰ, ਹੋ ਗਿਆ ਸਾਰਾ ਕੰਮ।
ਓਕੇ ਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਲੈ ਲਿਆ ਲੈ ਲਿਆ।
ਕਿੰਨੇ ਪੈਸਿਆਂ ਦੀ ਹੈ?
ਦੇਖੋ, ਮੈਂ ਸੁਣਿਆ ਤੂੰ ਜਾਰੀ ਪਾਲੀ ਇਹਦੇ ਨਾਲ।
ਆਪਾਂ ਮਸ਼ੀਨ ਧਾਰਾਂ ਕੱਢਣ ਵਾਲੀ ਮਸ਼ੀਨ ਦਾ ਬਈ ਆਪਾਂ ਮੀਟਰ ਲੈਤਾ ਹੈ, ਉਹ ਥੋੜੀ ਪ੍ਰੋਬਲਮ ਆ ਗਈ ਸੀ, ਖਰਾਬ ਹੋ ਗਿਆ।
ਅੱਛਾ, ਪ੍ਰੋਬਲਮ ਆ ਗਈ।
ਪ੍ਰੋਬਲਮ ਓਏ ਇਹਦਾ ਬੇਇੱਜ਼ਤੀ ਕਾਹਤੋਂ ਕਰਦਾ ਹੁਣ?
ਕਿਆ ਗੁੰਡਾ ਬਣੇਗਾ ਰੇ ਤੂੰ।
ਨਾਲੇ ਸਾਲੇ ਸਹੀ ਵਲੌਗ ਬਣਾਉਣਾ, ਨਾਲੇ ਸਾਲਾ ਬੇਇੱਜ਼ਤੀ ਕਰਦਾ ਇਹ।
ਉਹ ਬੇਇੱਜ਼ਤੀ ਨਹੀਂ, ਚੌੜ ਕਰਦੇ ਆ ਚੌੜ। ਹੁਣ ਕੀ ਲੈਣਾ?
ਚੱਲ ਲੈਣੀ ਹੈ।
ਸਪਰੇਅ ਦਾ ਲੀਟਰ ਲੈ ਲੈ, ਘਰੇ ਜਾ ਕੇ ਪੀ ਲਈ।
ਠੀਕ ਹੈ। ਓਏ ਆਇਆ ਇਹਦੋਂ ਟਰੈਚ ਪੁੱਛ ਗਿਆ। ਓਏ ਟਰੈਚ ਸਸਤੀ ਹੋਊ।
ਲੈ ਲੈ ਟਰੈਚ, ਮੈਂ ਤਾਂ ਇਹਨੂੰ ਆਖਿਆ ਸਪਰੇਅ ਦਾ ਲੀਟਰ ਲੈ ਲੈ, ਘਰੇ ਜਾ ਕੇ ਪੀ ਲਈ।
ਟਰੈਚ ਕੀ ਰੇਟ ਆ ਵੀਰੇ?
1 ਲੀਟਰ ਜੀ, 1 ਲੀਟਰ ਪਹਿਲਾਂ 1000 ਰੁਪਏ ਦਾ ਜੀ, 1000 ਰੁਪਏ
ਹਾਂ, 1000 ਰੁਪਏ ਦਾ। ਲੈਸ ਡਿਸਕਾਊਂਟ ਵਗੈਰਾ ਹੈ ਨਹੀਂ ਕੋਈ?
ਕਰਵਾ ਦੂੰਗਾ, 50 ਰੁਪਏ ਕਰਵਾ ਦੂੰਗਾ ਮੇਲੇ ਦਾ ਕਰ ਇੰਨਾ ਕਰਾ ਸਕਦਾ, ਆਏ ਰੇਟ ਦਵਾ ਦੂੰਗਾ ਲੀਟਰ ਵਾਲਾ।
ਵਿੱਚ ਰੱਖ ਲਈ। ਇਹ ਤਾਂ ਆਪਾਂ ਡੀਲਰ ਹੀ ਕਰਦਾ 900 ਦਾ ਮੋਟਾ ਦੇ ਦੇਣਾ ਤੂੰ ਆਪਣੇ ਮੈਨੂੰ ਤਾਂ 399 ਦੇ ਕੇ ਜਾਂਦਾ ਅੱਧਾ ਲੀਟਰ
ਕਿਉਂ ਆਇਆ ਨਹੀਂ ਫਿੱਟ?
ਦੋਵਾਂ ਰੇ ਨਾਲ ਹੁੰਦਾ।
ਜਮਾ।
ਉਹ ਉਹਨਾਂ ਦੀ ਦੇਖ ਕੇ ਮਸ਼ੀਨ ਆਪਾਂ
ਕਿਹੜੀ ਮਸ਼ੀਨ ਆ?
ਧਾਰਾਂ ਵਾਲੀ।
ਤਾਰਾਂ ਵਾਲੀ,
ਹਾਂ, ਗਵਰਧਨ ਵਾਲੇ ਦੇਖੀ ਕਿਹੜੇ? ਗਵਰਧਨ ਵਾਲਿਆਂ ਦੀ ਮਸ਼ੀਨ।
ਅੱਛਾ,
ਗਵਰਧਨ ਵਾਲੇ ਆਏ ਹੋਏ
ਸੋਲਰ ਵਾਲੀ ਮੋਟਰ ਦੇਖਣੀ ਆ।
ਮੈਂ ਤਾਂ ਦੂਜੇ ਤੇ ਪਾ ਗਿਆ ਜਮਾ।
ਕਿਆ ਗੁੰਡਾ
ਸ਼ਾਂਤੀ ਹੋ ਗਈ, ਸ਼ਾਂਤੀ।
ਉਹ ਮੋਟਰ ਵਾਲੇ ਕਾਰਬਨ ਪੁੱਛ ਗਏ ਆਪਾਂ ਇਹਨਾਂ ਨੂੰ, ਮੋਟਰ ਵਾਲੇ ਕਾਰਬਨ।
ਪ੍ਰਾਈਵੇਟ ਨਹੀਂ ਲੈਣਾ।
ਆ ਹੋਰ ਕੰਪਨੀ ਦੀ ਆ ਨਾ ਓਏ,
ਇਹ ਹੈਗੀ ਆ ਵਿੰਗਾ ਯਾਰ, ਸ਼੍ਰੀ ਸ਼੍ਰੀ ਕਰਨ।
ਸ਼੍ਰੀ ਵਾਲਿਆਂ ਦੀ ਸ਼੍ਰੀ। ਹਾਂ, ਫਿਰ ਇੱਕ ਦੇ ਅੰਦਰ ਵੜਨ ਨੂੰ ਫਿਰਦਾ। ਫੈਂਟ ਵਾਲੀ ਵੀ ਆ ਓਏ।
ਮੈਂ ਟਾਇਰ ਬਿਨਾ ਕਿੰਨੇ ਦੇ ਆ? ਇੱਕ ਮੋਟਰ ਵਾਲੀ ਆ, ਇੱਕ ਪੰਪ ਵਾਲੀ ਆ। ਸਾਈ ਦੱਸਾਂ, ਇੱਥੇ ਨਹੀਂ ਮਿਲਣੀ। ਕਿੱਥੇ ਦੁਕਾਨ ਆਪਣੀ?
ਹੈਂ?
ਬਰਨਾਲੇ।
ਅੱਛਾ,
ਬਰਨਾਲੇ ਬਾਈਪਾਸ ਤੇ ਆ। ਸਾਈਜ਼ ਕਿੰਨਾ ਹੈਗਾ ਉਹਨਾਂ ਦਾ?
ਸਾਈਜ਼ ਦੱਸ ਦਿੰਦੇ ਤੈਨੂੰ ਕੋਈ ਨਾ।
ਦੁੱਧ ਵਾਲੀਆਂ ਮਸ਼ੀਨਾਂ, ਧਾਰ ਚੋਣ ਵਾਲੀਆਂ, ਦੇਖੋ ਮਸ਼ੀਨਾਂ। ਆ ਬੋਪਾ ਰਾਏ ਵਾਲੇ, ਆ ਬੋਪਾ ਰਾਏ ਵਾਲੇ, ਬਿਜਲੀ ਵਾਲੇ।
ਬੱਚਿਆਂ ਦੀ ਫੀਡ ਆ ਗਈ। ਆ ਫੀਡ ਆ ਗਈ ਬਈ, ਬੱਚੀਆਂ ਦਿਖਾਇਆ
ਆ ਫੀਡ ਆ ਗਈ ਗਾਵਾਂ ਬੱਛੀਆਂ ਦੀ।
ਕਿਹੜੇ ਆ ਇਹ?
ਇਹ ਗਿਆ ਗਲਫ ਕੇਅਰ ਹੈਪੀ ਡੈਰੀ ਕਲੋਜ਼ ਅਪ T20 T ਫਰੈਸ਼ 8000 ਕਿਸਾਨ ਵਾਲਿਆਂ ਦੀ ਆ।
ਕੰਮ 8000 10,000। ਇਹ ਕਿਹੜਿਆਂ ਦੀ ਆ ਬਾਈ? ਕਿਸਾਨ।
ਖਾ ਕੇ ਨਾ ਦੇਖ ਲਈ,
ਉਹ ਸਮੈਲ ਨਹੀਂ, ਕੁਆਲਿਟੀ ਨਹੀਂ ਹੈਗੀ ਇਹਦੀ।
ਉੱਡ ਗਈ ਕੁਆਲਿਟੀ, ਇਹ ਪਏ ਪਏ ਸਮੈਲ ਉਹਦੀ ਉਹ ਖਤਮ ਹੋ ਜਾਂਦੀ ਹੈ, ਖਤਮ ਹੋ ਜਾਂਦੀ ਖੁੱਲੀ ਚੀਜ਼।
ਹਵਾ ਚ ਉੱਡ ਗਈ।
ਤੇ ਬੈੜਾ ਵਾਸਤੇ ਵੀ ਚੱਲ ਜੂਗੇ ਹੋਰ।
12,000 ਤੱਕ ਹੈ ਵੀਰੇ ਇਹ ਇਸ਼ਾਨ ਵਾਲਿਆਂ ਦੀ ਆ।
ਐਨਰਜੀ
ਚੱਲ
ਕੀ ਰੇਟ ਪੈਂਦਾ ਗੱਟਾ ਇਹਦਾ? 2000 ਦਾ।
2000 ਦਾ 10,000 12 ਆ 12,000। Okay okay. Close up ਐਫ
ਪੂਰਾ ਰਿਜ਼ਲਟ ਇਹਦਾ, ਪੂਰਾ ਰਿਜ਼ਲਟ ਆ।
ਹੈਪਰ ਦਾ ਕੀ ਰੇਟ ਆ ਵੀਰੇ?
40 ਲੀਟਰ ਵਾਲੇ ਵੀ ਜਾਊਗੇ ਤਾਂ
ਖਾ ਕੇ ਦੇਖ ਪਹਿਲਾਂ, ਖਾ ਕੇ ਦੇਖ।
ਨਾ ਨਾ ਬਾਈ, ਉਹ ਆ ਘੱਟ ਡੋਜ਼ ਵਾਲ ਨੂੰ 10,000 ਪਊ।
ਇੱਕ ਆ ਗਏ ਪਸ਼ੂਆਂ ਵਾਲੇ ਦਵਾਈਆਂ ਵਾਲੇ, ਆ ਗਏ ਪਸ਼ੂਆਂ ਦੀਆਂ ਦਵਾਈਆਂ ਵਾਲੇ।
ਨੋ ਪੁੱਤ ਨੋ ਨੋ।
ਡਿਸਕਾਊਂਟ ਵਗੈਰਾ ਵੀ, ਡਿਸਕਾਊਂਟ
ਆ ਪੁੱਛਾਂ ਉਹਨੂੰ ਖੜ ਜਾ, ਕਿਹੜਾ ਇਹ ਅੰਡਰ ਚ
ਰਾਜ ਚ ਆਉਂਦਾ ਕੋਈ
ਕੱਢ ਦਿੰਦੇ ਆਪਾਂ ਰਿਜ਼ਲਟ ਇਹਦਾ।
ਮਸ਼ੀਨਾਂ ਤੂੜੀ ਵਾਲੀਆਂ, ਕੰਪਿਊਟਰ ਕਰਾ, ਗੰਨੇ ਦਾ ਜੂਸ ਪੀ ਲਓ, ਆ ਜਾਓ। ਹਾਂ, ਕੀ ਪੀਣਾ? ਤੇ ਵਾਲੀ ਲੈਂਦਾ,
ਚੱਕ ਲਾ ਭੈਣ ਨੂੰ ਯਾਰ।
ਨਹੀਂ ਤਾਂ ਜਾਂ ਉਹਦੇ ਉਹ ਲੈ ਜਾਂਗੇ, ਹਲੇ ਕਿਹੜਾ ਜਾਈ ਜਾਂਦੇ ਆਪਾਂ,
ਆਇਆ ਕਰੇ ਪਾਊਡਰ ਪੂਡਰ ਦੇ ਲੈ ਆਇਆ।
ਬਾਅਦ ਚ ਲੈ ਜਾਂਗੇ, ਜਿਹੜਾ ਕੰਮ ਆ ਉਹ ਕਰ ਲਾ ਫਿਰ।
ਹਲੇ ਕਿਹੜਾ ਜਾਈ ਜਾਂਦੇ। ਕਿੱਡਾ ਘੈਂਟ ਆ ਸ਼ਿਪੀ ਆ, ਬੱਚੇ ਹੱਥ ਪੈ ਗਏ ਜਵਾਕ।
ਹਾਂ, ਆਪੇ ਬੈਠਾ ਮੱਥੇ ਮਾਰੀ ਜਾਊ, ਮੱਥਾ ਮਾਰੀ ਜਾਇਆ ਕਰੂ। ਆ ਬਣਾਉਣ ਤੇ
ਕਿੰਨੇ ਦਾ ਇਹ? 100 ਰੁਪਏ ਦਾ। ਜਿਹੜੀ ਮਰਜ਼ੀ ਆਈਟਮ ਲੈ ਲਓ। ਦੋ ਦੇ ਦੋ, 100 ਦੇ, 2 ਦੇ ਦੋ, 100 ਦੇ।
ਪਹਿਲਾਂ ਸੌਖਾ ਜਿਹਾ ਲੈ ਲਾ ਕੋਈ।
ਹੈ ਸਹੀ ਨਹੀਂ ਹੈ?
ਹਾਂ,
100 ਦੇ ਦੋ ਸਹੀ ਨਹੀਂ ਗਏ ਸੁਰਿੰਦਰ?
ਦੇਖ ਲਾ ਜੇ ਦਿੰਦਾ ਤਾਂ।
ਦੇ ਘੈਂਟ ਜਿਹਾ ਕਿਹੜਾ ਸੌਖਾ ਜਾ ਓਏ।
ਇੱਕ ਤਾਂ ਕੋਈ ਸੌਖਾ ਜਿਹਾ ਲੈ ਲਾ, ਇੱਕ ਔਖਾ ਜਿਹਾ ਲੈ ਲਾ, ਇੱਕ ਤਾਂ ਐਂ ਕੋਈ ਘਰ ਜਾ ਲੈ ਲਾ,
ਆਹ ਕਰ ਲੈ ਲੈਣਾ।
ਇੱਕ ਲੈ ਲਓ ਬਾਜ, ਚਿੜੀਆਂ ਨਾਲ ਬਾਜ ਜ਼ਰਾ ਆਵਾਜ਼ ਲੱਗੀ
ਇਹ ਤਾਂ ਬੜਾ ਔਖਾ ਹੋ ਜੂ।
ਇਹੋ ਜਿਹਾ ਘਰ ਜਾ ਲੈ ਕੋਈ।
ਆਹ ਲੈ ਲੈਣੇ ਆ, ਸੇਮ ਹੀ ਨਹੀਂ।
ਹਾਂ ਸੇਮ ਆ। ਇੱਕ ਆਹ ਲੈ ਲਾ।
ਆਹ ਵੀ ਸਮੁੰਦਰੀ ਜਹਾਜ਼ ਦਾ ਵੀ ਘੈਂਟ ਲੱਗਦਾ ਯਾਰ।
ਉਹ ਇਹਦੇ ਮੱਥਾ ਵਾਲਾ ਵੱਜੂ ਕੇਰਾਂ ਹਜੇ,
ਨਹੀਂ ਨਹੀਂ, ਕੋਈ ਮੱਥਾ ਨਹੀਂ ਹੈਗਾ, ਸਿੰਪਲ ਹੈਗੀ। ਦੇਖੋ ਤੁਹਾਡੀ ਬਣਾ ਸਕਦੇ
ਕੇਰਾਂ ਉਹ ਬਣਾਉਣਾ ਜਾਂ ਸਿੱਖ ਲਓ ਛੋਟੀ ਜਿਹੀ ਤੇ ਮੱਥਾ।
ਹਾਂ, ਇਹ ਕਿੰਨੇ ਦਾ ਲਾਏਗਾ ਇੱਕ?
ਹੈ, ਕੋਈ ਦਿੱਕਤ 100 ਤੋਂ ਘੱਟ ਨਹੀਂ ਭਾਜੀ।
ਉਹਦਾ ਬੜਾ ਮਹਿੰਗਾ ਲਾਈ ਜਾਂਦਾ ਤੂੰ।
ਭਾਜੀ 120 ਰੁਪਏ ਦੀ ਵੇਚਦੇ, 100 ਦੀ ਦੱਸਦੀ ਤੁਹਾਨੂੰ, 10-20 ਰੁਪਏ ਬਚਾਣੇ ਹੈਗੇ ਤੁਹਾਨੂੰ।
ਇੱਕ ਲੈ ਲੈਣੇ ਫਿਰ।
ਦੇਖ ਲਾ ਕਿੰਨੇ ਮਰਜ਼ੀ ਲੈ ਲਾ ਯਾਰ।
ਆਹ ਲੈ ਲੈਣੇ।
ਆਹ ਲੈ ਲਾ, ਨਹੀਂ ਵੱਡਾ ਘਰ ਲੈ, ਆਹ ਲੈ ਲਾ।
ਆਹ ਲੈ ਲਾ ਫਿਰ।
ਕੀ ਹਾਲ ਨੇ?
ਓਕੇ, ਇਹਨੇ ਇੱਥੇ ਹੀ ਬੈਠੇ ਮੇਲੇ ਤੇ, ਇੱਥੇ ਮੈਂ ਦੇਖੀ ਜਾਂਦਾ ਯਾਰ। ਹੋਰ ਜੋ ਬੜਾ
ਹੁਣ ਇਹ ਸਿਖਾਉਣਾ ਬੱਚਿਆਂ ਨੂੰ ਕਿਵੇਂ ਬਣਦਾ ਹੁੰਦਾ।
ਕਿੱਥੇ ਆਊਗਾ ਬਾਈ? ਹਾਂ, ਕਿਹੜਾ ਦਾ ਕਿਹੜਾ
ਉਹ ਤਾਂ ਯਾਰ ਵਾਸਤੇ
ਟਾਟਾ ਵਾਲਿਆਂ ਦੀ ਗੱਡੀ ਪੰਚ
ਕੈਨੇਡਾ ਦਾ? ਓਕੇ, ਮੈਂ ਧਿਆਨ ਚ ਰੱਖੂੰ, ਚੱਲ ਜੇ ਮਿਲਿਆ ਤਾਂ ਮੈਨੂੰ।
ਕੀ ਹੈ 10-20 ਰੁਪਏ।
ਓਕੇ ਬਾਈ, ਓਕੇ, ਠੀਕ ਹੈ ਜੀ।
ਚੱਲ
ਖੜੇ ਹੋਏ
ਓਕੇ ਜੀ।
ਪਸ਼ੂਆਂ ਵਾਲਿਆਂ ਦੀਆਂ ਬਾਲੀਆਂ ਸਟਾਲਾਂ ਹਨਾ ਇੱਥੇ।
ਇਹ ਫਿਰ ਪਸ਼ੂ ਖਾਤਰ ਸਪੈਸ਼ਲ ਆਉਂਦਾ ਨਾ, ਫਾਰਮ ਵਾਲੇ ਹੁੰਦੇ ਨਾ, ਫਾਰਮ ਵਾਲਿਆਂ ਨੇ ਕਰਾਇਆ ਇਹ ਜਿਆਦੇ।
ਹਾਂ ਜੀ ਆਇਆਂ ਨੂੰ। ਇੱਕ ਆ ਪਈ ਫੀਡ, ਖਲ ਪਈ ਖਲ।
ਇਹਦਾ ਐਡਾ ਕੰਮ ਤਕੜਾ ਹੈ, ਕਿਵੇਂ ਹੁਣ ਤੂੰ ਮਨਿੰਦਰ ਕਰਨਾ ਇਹ, ਠੀਕ ਹੈ, ਵੀ ਕਿਵੇਂ ਤੂੰ 20 ਲੱਖ ਰੁਪਈਆ ਲਾਉਣਾ, ਇਹ ਤੈਨੂੰ ਭੈਣ ਚੋ ਤੁਰਤ ਗਾਂਗਾ ਲਿਆ ਕੇ ਤੈਨੂੰ ਤੁਰਤ ਦਿਨ ਭੈਣ ਚੋ ਦੂਜੇ ਦਿਨ ਪੈਸੇ ਆਉਣਗੇ ਇਹਦੇ। ਐਡਾ ਤਕੜਾ ਪ੍ਰੋਫਿਟ ਹੈ।
ਵਧ ਗਿਆ ਫਿਰ ਤਾਂ।
ਗੱਲ ਕਰਾਂ ਇਹ ਭੈਣ ਚੋ ਭਈਏ ਰੱਖੇ ਹੁਣ ਤੂੰ ਆਪਦਾ ਨਿਗਾਹ ਨਿਗਾਹ ਰੱਖੀ ਹੋਵੇ।
ਬੰਦੇ ਹੋਣੇ ਚਾਹੀਦੇ ਆ ਦੋ ਪੱਕੇ।
ਹਾਂ, ਕਿਵੇਂ ਹੁਣ ਤੂੰ ਬਾਹਰ ਆ, ਬਾਹਰ ਤੇ ਲਾਏ ਆ ਪੈਸੇ, ਜੇ ਤੂੰ ਕਦੇ ਇੱਥੇ ਲਾਏ ਹੁੰਦੇ ਵੀ ਬੱਲੇ ਬੱਲੇ ਲੈ ਕੇ ਭੈਣ ਚੋ ਥਾਂ।
ਚੱਲ ਫੋਟੋ ਕਰਾਉਣੀ ਆ ਬਾਈ ਵਾਂਗੂ,
ਕਾਦੀਆਂ ਹੋਏ
ਕਰਾਉਣੀ ਆ ਗੱਲ ਦਾ ਧਰਾ ਕੇ ਉੱਤੇ
ਉਹ ਕੀ ਹੋਇਆ ਭੈਣ ਚੋ।
ਕਰਾ ਲਾ, ਫੇਰ ਹੀ ਪਤਾ ਲੱਗੂ ਤੂੰ ਮੇਲੇ ਚ ਆਇਆ।
ਆਪਾਂ ਨੂੰ ਨੀ ਨਾ ਇਹ ਆਹ ਕੀ ਆ ਓਏ
ਦੁੱਧ ਵਧਾਉਣ ਵਾਲੀਆਂ ਇਹ
ਨਾਲੀਆਂ
ਕਿਵੇਂ?
ਚਿੱਚੜਾਂ ਦੀਆਂ ਗੋਲੀਆਂ।
ਕਹਿੰਦਾ ਨੀ ਪਿਆ ਪਸ਼ੂ ਉਹਦੇ ਖਾਤਰ ਬਹੁਤ
ਅੱਛਾ, ਬਾਬੇ ਦੀ ਕਿਰਪਾ ਅਜੇ ਤੱਕ ਤਾਂ ਵਧੀਆ ਰਹਿੰਦੇ ਸਾਰੇ ਕੰਮ।
ਕੋਈ ਆ। ਹੁਣ ਗਰਮੀ ਜਾਊਗੀ ਚਿੱਚੜਾਂ ਵਾਲੀ ਦਵਾਈ
ਕਿਹੜੀ ਆ ਬਾਈ ਇਹ? ਉਹ ਤਾਂ ਉਹੀ ਲਾ ਦੇ, ਟੀਕਾ ਹੀ ਲਾ ਦੇ ਤਾਂ ਸਾਰਿਆਂ ਦੇ
ਉਹ ਇਹਦਾ ਯਾਰ ਧੱਕਾ ਬੜਾ ਲਾਉਂਦੀ ਆ।
ਆਏ ਸਾਲ ਹੀ ਲਾਉਣੇ ਆ ਜੀ।
ਕਿੰਨੇ ਦੀ ਪੈਂਦੀ ਗੋਲੀ ਇਹ?
ਜੇ ਲੱਗ ਜਾਣੇ ਬਾਹਲਾ ਘਟਾ ਦਿੰਦੇ ਆ ਚਿੱਚੜ।
ਹਾਂ, ਕਿੰਨੇ ਦਾ? 250 ਬਾਈ।
ਇਹ
ਐਚ ਕਿੰਨੇ ਦਾ
ਇਹ ਕਿੰਨੀ ਪੈਕਿੰਗ ਹੈ?
ਕੀ ਰੇਟ ਪੈਂਦਾ ਹੈ? ਪਰ ਡੇ ਕਿੰਨੀ ਦੇਣੀ ਹੈ? 300 ਦਾ।
ਬੱਕਰੀ ਐ 5 ਗ੍ਰਾਮ ਦੇਣੀ ਹੈ ਤੇ ਇੱਕ ਕੱਟੀ ਆ, ਵੱਛੀ ਆ।
ਕੀ ਹੈ ਇਹਦਾ?
ਕਿਲੋ 2 ਕਿਲੋ ਦੁੱਧ ਪਿਉਣੇ ਅੱਡ ਛੱਡਤੀ।
ਕਿੰਨੇ ਦੀ ਹੈ ਇਹ?
ਕਾਹਦੇ ਵਾਲੀ ਇਹ?
ਇਹ ਮੰਨ ਲਾ ਜੀ ਕੱਟੀ ਕੁੱਟੀ ਦੀ ਗਰੋਥ ਬਹੁਤ ਵਧੀਆ ਕਰਦੀ ਕੱਟੂ।
ਅੱਛਾ।
ਮੂੰਹ ਨਹੀਂ ਲਾਣਾ।
ਰਿਆਇਤ ਕਰਕੇ ਲਾ ਦੇ, ਦੋ ਲੈ ਲਾਂਗੇ।
ਕੀ ਹੈਗਾ?
ਕੱਟੀ ਨੂੰ ਦੇਣਾ ਇਹ ਬਹੁਤ ਵਧੀਆ ਸੀ, ਕੱਟੀ ਨੂੰ ਦੇਣਾ ਕਿਵੇਂ ਕੱਟੀ ਦੁੱਧੋਂ ਮੱਝ ਨੇ ਟਾਲਤੀ, ਬਹੁਤ ਵਧੀਆ ਗਰੋਥ ਕਰਦੀ ਇਹਦੇ ਨਾਲ, ਬਾਹਲੀ ਜ਼ਿਆਦਾ।
ਇਹ ਜੇ ਕੱਟੀ ਗਰੋਥ ਕਰਨੀ ਹੋਵੇ ਕੱਟੀ ਬੱਚੀ ਦੀ।
ਅੱਛਾ, ਕਿੰਨੇ ਦਾ ਇਹ?
ਡੇਲੀ 10 ਗ੍ਰਾਮ ਦੁੱਧ। ਕਿੰਨੇ ਦਾ ਇਹ? 170 ਦਾ ਕਹਿੰਦਾ ਹੁੰਦਾ, ਰਿਆਇਤ ਕਰਕੇ ਲਵਾਂਗੇ ਤੋਂ।
ਉਹ ਰਹਿਣ ਦੇ ਯਾਰ,
ਲੈਣਾ ਨਹੀਂ, ਕਿਉਂ ਮੱਥਾ ਮਾਰਿਆ ਕਦੇ।
ਮਹਿੰਗਾ ਬੜਾ ਲਈ ਜਾਂਦਾ ਇਹ, ਸਸਤਾ ਹੁਣ ਮੈਡੀਕਲ ਵਾਲਾ ਯਾਰ, ਮੈਡੀਕਲ ਵਾਲਾ ਸਸਤਾ ਲਾ।
ਆ ਟੋਇਟਾ ਦੀਆਂ ਗੱਡੀਆਂ ਖੜੀਆਂ, ਗਲਾਂਜਾ, ਹਾਈ ਕ੍ਰਾਸ, ਅਰਬਨ ਕਰੂਜ਼ਰ। ਆ ਨਵੀਂ ਸ਼ੇਪ ਕੱਢ ਦੇਣਾ ਅਰਬਨ ਕਰੂਜ਼ਰ ਦੀ, ਪਹਿਲਾਂ ਤਾਂ ਸੋਹਣੀ ਨਹੀਂ ਸੀ।
ਭਾਵੇਂ ਕਿੰਨੇ ਦੀ ਆ ਪਤਾ ਨਹੀਂ, ਇਹ ਪਤਾ ਨਹੀਂ ਬਾਈ 20 ਬੂਹ ਤੇ ਵਾਗੀ ਓਏ।
ਪਹਿਲਾਂ ਵਾਲੀ ਨਹੀਂ ਸੀ ਸੋਹਣੀ। ਔਰ ਉਹ ਯਾਰ ਹਜੇ ਠੀਕ ਆ, ਪਹਿਲਾਂ ਤਾਂ ਬਰੀਜਾ ਜੀ ਲੱਗਦੀ ਸੀ।
ਆਹ ਵੀ ਜਲੂਸ ਕੱਢਿਆ ਵਾ ਮੂਹਰੋਂ ਇਹਦਾ ਯਾਰ, ਕੈਮਰਾ ਕੂਮਰਾ ਲਾਇਆ ਪਿਆ ਮੂਹਰੇ ਇਹਦੇ ਪੂਰਾ।
360 ਆ, 360 ਕੈਮਰਾ ਇਹ ਚ। ਮਹਿੰਦੀ ਲਵਾਉਣੀ ਆ?
ਆਹ ਦੇਖੋ ਕਿੰਨੇ ਘੈਂਟ ਆ ਉਹ ਲੱਕੜ ਲੱਕੜ ਜੀ ਦੇ।
ਮਹਿੰਦੀ ਤਾਂ ਨਹੀਂ ਲਵਾਉਣੀ? ਹੱਥ ਹੱਥ ਤੇਰੇ ਸੁੰਨੇ ਆ।
ਪਹਿਲਾਂ ਮੇਲੇ ਹੈ ਓਏ, ਮੇਲੇ ਜਾ ਭਾਈ ਤੂੰ ਨਾ ਜੇ ਬਣਾਉਂਦੇ ਹੁੰਦੇ ਉਹ ਲੈ ਕੇ ਆਊਗਾ।
ਹਾਂ, ਉਹ ਉੱਥੇ ਹੀ ਖੜਾ, ਉਹ ਆਉਂਦਾ। ਓਏ ਉਰੇ ਆ ਜਾ। ਚਲੋ ਭਾਈ,
ਦਿਸ ਗਿਆ ਉਹਨੂੰ।
ਗਾਵਾਂ ਦਾ ਸ਼ੁੱਧ ਮਿਲਕ ਬਦਾਮ।
ਓ ਚਲੋ ਉਧਰ ਚੱਲ ਵੜੋ।
ਲੈਨੇ ਆ ਕੁਛ ਇੱਕ ਦੀ ਮਸ਼ੀਨ ਹੀ ਲੈ ਕੇ ਧਾਰ ਕੱਢਣ ਵਾਲੀ।
ਆ ਕੀ ਇੱਥੇ ਬਾਬਾ ਰਸ਼ ਜਾ
ਆਮਲੇਟ ਦੀ ਸਮੈਲ ਮਾਰੀ ਜਾਂਦੀ ਆ।
ਉਹਦਾ। ਆ ਖੜੀਆਂ
ਆਹ ਕੀ ਆ ਓਏ?
ਪਾਈਪਾਂ ਹੀ ਆ
ਆਹ ਦੇਖ, ਦੇਖੇ ਤਾਂ ਲੱਗੇ।
ਇਹ ਉਹ ਆ ਪਾਈਪਾਂ ਦੇ ਜੋੜ ਲੱਗਣ ਵਾਲੀ ਉਹ ਟੂਪ ਜੀ ਆ।
ਕੀ ਆ ਇਹ?
ਪਾਈਪਾਂ ਨੂੰ ਜੋੜ ਲੱਗਣ ਲਈ ਉਹ ਨਹੀਂ ਹੁੰਦੀ ਟੂਪ ਜੀ।
ਉਹਦਾ ਇਹਦਾ ਉਹ ਲਿਆਵੇ ਪਿਸਤੌਲ ਜਾ।
ਹਾਂ, ਉਹੀ ਉਹੀ ਆ,
ਉਹ ਭਾਵੇਂ ਲੋਕਾਂ ਨੂੰ ਪਤਾ ਹੀ ਨਹੀਂ ਮੈਨੂੰ ਲੱਗਦਾ ਵਿੱਚ ਉਹਦੇ।
ਪਿਸਤੌਲ ਜੇ ਚ ਪੈਂਦੀ ਜਿਹੜੀ, ਉਹੀ ਟੂਪ ਜੀ ਆ।
ਹਾਂ ਹਾਂ,
ਕੱਲ ਨੂੰ ਆਵਾਂਗੇ ਇੱਥੇ, ਸਾਰਾ ਦਿਨ ਲਾ ਕੇ ਜਾਵਾਂ।
ਕੱਲ ਤਾਂ ਹੈ ਨਹੀਂਗਾ, ਅੱਜ ਡਾਰਲਿੰਗ ਖਤਮ ਹੈ।
3 ਦਿਨ ਆ ਜੀ।
ਅੱਜ ਤੀਜਾ ਦਿਨ ਆ,
ਕੱਲ ਪਰਸੋਂ ਲੱਗਿਆ, ਤੁਸੀਂ ਦੇਖ ਹੀ ਨਹੀਂ ਗਏ।
ਕੱਲ ਨੂੰ ਆਪਾਂ ਦਵਾਈ ਲੈਣ ਆਉਣਾ।
ਉਹਦਾ ਸਪਰੇ, ਹਾਂ ਸਪਰੇ ਹਾਂ।
ਹਾਏ ਹਾਏ ਓਏ, ਨਜ਼ਾਰੇ ਹੀ ਆ ਗਏ।
ਸਪਰੇਅ ਆ ਇਹ ਤਾਂ।
ਐਗਰੀਮੈਨ ਫੋਰਟ, ਓਏ ਐਗਰੀਮੈਨ ਫੋਰਟ ਪੁੱਛ ਚੰਗਾ ਪਾਊਡਰ ਜਿਹਾ ਤੂੰ ਮੱਝਾਂ ਵਾਲੇ ਤੋਂ।
ਆ ਆ ਘੋੜਿਆਂ ਵਾਲਾ,
ਘੋੜਿਆਂ ਵਾਲਾ
ਆ ਆ ਮੱਝਾਂ ਵਾਲਾ।
ਇਹ ਹੈਗਾ, ਮੱਝਾਂ ਵਾਲਾ ਤੇ ਗਾਵਾਂ ਵਾਲਾ।
ਆ ਗਿਆ ਗਾਂ ਵਾਲਾ ਘਿਓ
ਲਿਆ ਲਈਏ।
ਹੋਰ ਘਿਓ ਪਿਆ। ਆ ਗਏ ਸੰਦ,
ਬੈਟਰੀਆਂ ਬੂਟਰੀਆਂ ਲੱਲਾ ਪੱਲਾ ਉਹਦੀ ਕੀ ਸਿਰ ਤੇ ਲਾਈ ਖੜਾ।
ਸਿਰ ਵਾਲੀਆਂ ਵੀ ਆ। ਹੁਣ ਪਾਣੀ ਲਾਉਣਾ ਹੋਵੇ ਸਿਰ ਤੇ ਲਾ ਕੇ ਲਾਈ ਜਾਵੇ ਬੰਦਾ।
ਹਾਂ ਬੜਾ ਯਾਰ
ਗਰਮੀ ਵਾਲੀ ਆ ਗੱਲ ਕਰਾਂ ਨਾ।
ਬਾਹਲੀ ਯਾਰ,
ਇਹ ਹੈਗਾ ਰੋਟਾਵੀਟਰ 1,55,000 ਦਾ ਕਹਿੰਦੇ।
ਕਿੰਨੇ ਕਿੱਡਾ ਵੱਡਾ ਓਏ,
ਉਹ ਬੜਾ ਡਬਲ ਆ ਨਾ,
10 ਫੁੱਟ ਹੈ, ਕਿੰਨੇ ਫੁੱਟ ਹੈ?
12 ਫੁੱਟਾ, 12 ਫੁੱਟਾ ਉਹ।
20 ਮੀਟਰ ਗਿਆ
ਹੋਰ ਆਪਾਂ ਤੋਂ ਹੀ ਨਹੀਂ ਯਾਰ।
ਇੱਧਰ ਖੜ ਗਿਆ।
ਆ ਯਾਰ ਦੇ ਭੱਲ ਗਏ ਉਹਨੂੰ। ਹੋ ਖੜਾ ਇੱਥੇ ਕਿਵੇਂ ਖੜ ਗਿਆ?
ਅਰੇ ਕੋਨਾ ਦੇਖ ਦੋਨੇ ਲੈ ਲਓ ਬਾਈ ਜੀ, ਜੇ ਇਨਫੈਕਸ਼ਨ ਮਤਲਬ
ਆ ਬੜੀ ਇਹ ਕੱਲੀ ਇਨਫੈਕਸ਼ਨ ਸਿੱਧੀਆਂ ਤਾਂ ਹੈ ਹੀ ਨਾ ਹਜੇ।
ਮਸਟਾਈਡ ਵਾਸਤੇ ਆ ਗੁਰੀ ਸਪੈਸ਼ਲ।
ਮਸਟਰਡ ਹੋਊਗੀ ਨਾ, ਸਿੱਧੀਆਂ ਬਣ ਜਾਣਗੀਆਂ, ਅੱਜ ਨਾ ਕੱਲ ਨੂੰ ਤੜਕੇ ਬਾਅਦ ਬਣ ਜਾਣਗੀਆਂ। ਜਦੋਂ ਆ ਹੀ ਗਈ ਉਹ ਚੀਜ਼ ਫਿਰ ਤੁਸੀਂ ਕਿਉਂ ਭੱਜ ਰਹੇ ਹੋ ਦਵਾਈ?
ਇਹ ਬੂੰਦਾ ਦੇਣੀਆਂ ਬੰਨੇ ਬਈ ਦੀਆਂ
ਨਹੀਂ, 20 ml ਬਾਈ ਜਾਂ 50 ml ਬੂੰਦਾਂ ਨਹੀਂ ਹੈਗੀਆਂ। ਦੇ ਦੀ ਉਹ ਵੀ ਦੇ ਦਈਏ।
ਮੈਂ ਇੱਕ ਦੇ ਦੇ ਦੇ। ਇਹ ਕਿਵੇਂ ਕਿਵੇਂ 50
ਮੈਂ ਪੂਰੀ ਦਵਾਈ ਲੈ ਜਾ, ਮੈਂ ਵੀ ਤੁਹਾਨੂੰ ਐ ਕਹਿਣਾ ਮੇਰੇ ਵੀਰ।
ਪੂਰੀ ਆ ਪਹਿਲਾਂ ਦੇਖੀ ਤਾਂ ਸੀ।
ਨਹੀਂ, ਇਨਫੈਕਸ਼ਨ ਖਾਤਰ ਮਸਟਾਈਟਸ ਅਸਲੀ ਉਹ ਤੇ ਉਹਨੇ ਕੰਮ ਕਰਨਾ ਨਾ।
ਅੱਛਾ
ਫਿਰ ਉਹ ਕੱਲੀ ਨਹੀਂ ਕੰਮ ਕਰਦੀ ਹੈ, ਭਲੂਣ ਵੀ ਪੱਕੀ ਹੋਈ ਆ ਉਸਦੀ।
ਇਹ 2 ਨੰਬਰ ਤੇ 2 ਨੰਬਰ ਦੋਨੇ ਇਕੱਠੀਆਂ ਆਉਂਦੀਆਂ ਬਾਈ ਯਾਰ।
ਇਕੱਠੀਆਂ ਆਉਂਦੀਆਂ ਬਾਈ, ਇੱਕ ਦੇ 8 ਨੰਬਰ ਦੋਨੇ ਆ
ਇਹ ਕਿ 2 3 2 ਦੇ ਦੇ ਕਰੋ ਫੇਰ ਚਾਲੂ ਹੋਊਗਾ।
ਮਸਟਾਈਟਸ।
ਵਰਤ ਕੇ ਦੇਖੀਏ।
ਹਾਂ, ਇੱਕ ਇੱਕ ਨਹੀਂ ਹੁੰਦੀ, ਇੱਕ ਤੇ ਦੇਖੀ ਵਰਤ ਕੇ
ਤੁਸੀਂ ਯਾਰ ਮੇਰੇ ਵੀਰ ਵਰਤ ਕੇ ਦੇਖੋ, ਜੇ ਪਸ਼ੂ ਰੱਖਦੇ ਹੋ, ਕੋਈ ਵੱਡੀ ਚੀਜ਼ ਨਹੀਂ ਹੈਗੀ।
ਜਿਵੇਂ ਆਪਾਂ ਬੂੰਦਾਂ ਜਿਹੜੇ ਵੀ ਦੋ ਹੀ ਦਿੰਦੇ ਹੁੰਦੇ ਆ, ਛੋਟੀ ਪੈਕਿੰਗ ਹੁੰਦੀ ਆ।
ਆਹ ਦੇਖੋ ਗਮਲੇ ਕਿੰਨੇ ਘੈਂਟ ਪਏ
ਹਾਂ ਓਏ
ਆ, ਦੇਖੋ। ਹੁਣ ਅਸੀਂ ਕਹਿੰਦੇ ਘਰਾਂ ਚ ਆਪਦਿਆਂ ਚ ਗਰੀਨਰੀ ਕਰਨੀ ਆ, ਗਰੀਨਰੀ।
ਸੋਹਣੇ ਆ ਉਹ ਗਮਲੇ। ਇਹ ਥੱਲੇ ਮੋਰੀ ਕਾ ਤੂੰ ਗਮਲੇ ਦੇ?
ਇਹ ਗੈਸ ਨਹੀਂ ਬਣਦੀ, ਪਾਣੀ ਜਾਂ ਹੇਠਾਂ ਦੀ ਨਿਕਲ ਜਾਂਦਾ ਜਿਹੜਾ ਉਹ ਨੁੱਚੜ ਨੁੱਚੜ ਜਾਂਦਾ।
ਇਹ ਕਿੰਨੇ ਰੁਪਏ ਪੈਂਦਾ ਆਪਾਂ ਨੂੰ ਗਮਲਾ ਵੀਰੇ? 600 ਦਾ ਜੋੜਾ, 300 ਦਾ ਇੱਕ। ਆ ਜਾਓ ਬਹੁਤ ਸਿਆਣੇ ਬੋਲ ਆ ਜਾਓ।
ਆਹ ਵਧ ਗਿਆ ਓਏ ਲੰਮਾ, ਓਏ ਇਹ ਵਧ ਗਿਆ ਗਾ।
ਐ ਨਾ ਕਰ ਵਿੱਚ।
ਬਲੌਗ 12।
ਆ ਜਾਏਗਾ, ਐ ਨਾ ਕਰ। ਘੋੜਾ ਦਾ ਬੜਾ
ਆ 12 ਫੁੱਟਾ ਊਂ ਰੇਟ ਆ 160 155 ਚ ਮਿਲਦਾ ਇੱਥੇ।
ਇਹ
8 ਫੁੱਟਾ ਅੱਗੇ 8 ਫੁੱਟਾ 140 ਦਾ ਨਾ 1,04,000 ਦਾ।
50 ਲੀਟਰ 60,000 ਆਫਰ, 3000 ਮੇਲਾ, 57,000 ਦਾ ਹੋਇਆ।
ਸਪਰੇਅ ਵਾਲਾ।
ਹਾਂ, ਗੱਡੀ ਦਾ ਰੰਗ ਪੱਟ ਮਰ ਗਏ ਸੀ ਓਏ।
ਟੋਇਆਂ ਚ ਡਿੱਗਦਾ ਫਿਰਦਾ। ਆ ਮਰੂਤੀ ਵਾਲਿਆਂ ਦੀ ਆ ਗਈ, ਮਰੂਤੀ ਵਾਲਿਆਂ ਦੀ ਹੈ।
ਵੀ ਮਿਲ ਜਾਣਾ ਜੋ ਦੇਖੀਏ ਮਾੜਾ ਜਿਹਾ ਟਰਾਈ ਕਰਕੇ।
ਇਹਦਾ ਵੀ ਲਏ ਬਿਨਾ ਹਟਦਾ ਨਹੀਂ। 12 ਮਿੰਟਾਂ ਦਾ ਬਣਾਤੀ ਇੱਕ ਕਲਿੱਪ, 13 ਦੀ। ਇਹ ਬਣੀ ਬਲੌਗ ਅਸਲੀ। ਹੁਣ ਇੱਥੇ ਰੌਲਾ ਬਹੁਤ ਸੁਣਦਾ, ਬਾਅਦ ਚ ਦਿਖਾਵਾਂਗੇ ਤੁਹਾਨੂੰ ਮਾਹੌਲ ਰੌਲੇ ਤੋਂ ਪਰਾਂ ਹੋ ਕੇ। ਆਹ ਬਾਹਲੀ ਘੈਂਟ ਕਿਤਾਬ ਆ।
ਆ ਲੂਣਾ ਭਾਲਦਾ ਸੀ, ਕਿੱਧਰ ਗਿਆ ਉਹ?
ਇੱਕ ਆਹ
ਆ ਬਈ ਯਾਰ ਵੱਡਾ ਬਲਵੰਤ ਗਾਰਗੀ ਦੇ।
ਆ ਕਿੰਨੇ ਦੀ ਯਾਰ?
ਲੈ ਲਗੇ ਇੱਕ ਓਏ।
ਲੂਣਾ ਦੇ ਸ਼ਿਵ ਕੁਮਾਰ ਬਟਾਲਵੀ ਦੀ ਹੈ। ਤੇ ਹਾਂ, ਸ਼ਿਵ ਕੁਮਾਰ ਬੜੀ ਹੈ ਲੂਣਾ ਦੋ ਦਾ ਪੜ ਲਈ ਫੋਨ ਤੇ ਕਿਹੜੀ ਰਾਣੀ ਤੱਕ
ਆ ਤਿੰਨ ਕਿਤਾਬਾਂ ਬਾਹਲੀਆਂ ਘੈਂਟ ਆ ਓਏ।
ਉਹ ਕੀ ਕਰਨੇ ਆ ਯਾਰ।
ਉਹ ਮੈਂ ਲੈ ਕੇ ਜਾਣੀ ਇੱਕ। ਇੱਕ ਆ ਦਰਬਾਰ।
ਕਿੰਨੇ ਦੀ ਆ ਇਹ ਤਾਂ ਦਰਬਾਰ ਵੀ ਘੈਂਟ ਆ ਕਿਤਾਬ ਅਮਰਿੰਦਰ ਮਾਨ ਦੀ। ਕਿੰਨੇ? 290। ਉਹਦਾ 70 ਦੀ ਜਾਂਦੇ ਆ।
ਆ ਕਿਹੜੀ ਹੈ? ਚੰਗਾ ਹੁੰਦਾ ਤੈਨੂੰ ਦਿਲ ਨਾ ਦਿੰਦੇ।
ਆ ਕਿੰਨੇ ਦੀ ਦਰਬਾਰ ਵਾਲੀ ਬਈ? ਦਰਬਾਰ ਵਾਲੀ
ਇਹ 250।
ਕਿਤਾਬਾਂ ਦੇ ਨਾਂ ਹੀ ਬੜੇ ਕੱਬੇ ਆਉਣ ਲੱਗ ਗਏ।
ਆ ਕਿੰਨੇ ਦੀ ਆ?
ਇਹ 230 ਰੁਪਏ ਦੀ।
ਤੇ ਆਹ
ਇਹ 300 ਰੁਪਏ।
ਪੱਕਾ ਇਹ।
ਆ ਯਾਰ।
ਜਿਹੜਾ ਆਪਣੇ ਕਿਤਾਬ ਘਰ ਆ ਉਹ ਬਾਹਲੀਆਂ ਸਸਤੀਆਂ ਦਿੰਦੇ ਆ ਇਦੋਂ।
ਅੱਛਾ,
ਹਾਂ,
ਉਹ ਜ਼ਿਆਦਾ ਜੇਪੀ ਦਾ
ਮੂਸੇ ਇੱਕ ਉਹ ਵੀ ਸਸਤੀਆਂ ਦਿੰਦੇ ਆ, ਇਹ ਚੇਪੀ ਲਾਉਂਦੇ ਆ।
ਆ ਖੜਿਆ ਓਏ ਜੱਟ ਦੀ ਪਸੰਦ ਹਾਲੈਂਡ।
ਹਾਲੈਂਡ
ਆਪਣਾ ਝੋਟਾ ਟਰੈਕਟਰ ਆ ਇਹ ਆਪਣੇ ਕੋਲੇ।
4x4 ਵੀ ਖੜਾ।
595 ਆ।
3600, 3630। ਆ ਕਿਹੜਾ? 30 37।
3602 ਆ, 30 37।
30 37 ਨਵਾਂ ਆ।
ਉਹ 3630।
ਹਾਂ, ਉਹ ਤਾਂ 3630 ਆ, ਆ 3600 ਆ।
ਸੋਨਾਲੀਕਾ ਕਿੰਨੇ ਦਾ?
ਯੂਨੀਵਰਸਿਟੀ ਵਾਲੇ ਬੂਝੇ ਨਹੀਂ ਦਿੰਦੇ ਆਪਾਂ ਨੂੰ, ਇੱਥੇ ਹੈਗੇ ਕੋਈ?
ਪਤਾ ਕਰਨਾ ਪਊਗਾ ਯਾਰ।
ਯੂਨੀਵਰਸਿਟੀ ਵਾਲੇ
ਸੋਨਾਲੀਕਾ 750 8 ਲੱਖ ਦਾ।
ਉਹ ਤਾਂ ਆਮ ਨੇ ਕਈ ਵਾਰ ਯੂਨੀਵਰਸਿਟੀ ਵਾਲੇ। ਠੀਕ ਹੈ।
ਆ ਗਿਆ ਘੋੜਿਆਂ, ਮੱਝਾਂ, ਗਾਵਾਂ ਦਾ ਸਮਾਨ।
ਸ਼ਿੰਗਾਰ।
ਸਮਾਨ ਸਮਾਨ ਉਹੀ ਹੁੰਦਾ।
ਸ਼ਿੰਗਾਰ ਹੈ ਬਈ, ਸ਼ਿੰਗਾਰ।
ਮਹਿੰਦੀ ਤਾਂ ਨੀ ਲਵਾਉਣੀ?
ਉਹ ਚੂਰਨ ਭੁੱਲ ਗਏ।
ਚੂਰਨ ਆ ਮਿਲਦਾ ਇੱਥੋਂ ਲੈ।
ਜਮਾ ਕਰਦਾ ਕਰੋ ਸਾਫ ਜਮਾ ਤੜਕੇ ਨੂੰ। ਹਾਂ ਬਈ, ਪੇਟ ਜਮਾ ਸਾਫ ਕਰਦਾ ਕਰੋ ਤੜਕੇ।
ਜੇ ਕੱਲੀ ਕਬਜੀ ਆ ਫਿਰ ਲੱਗ ਹੈਗਾ।
ਕਬਜੀ ਐ, ਇਹਨੂੰ ਕਬਜੀ ਰਹਿੰਦੀ ਹੈ ਯਾਰ। ਸਾਲਿਆ ਬਲੌਗ ਚ ਪਾਉਣੀ ਆ। ਲੈ ਫਿਰ ਸਹੀ ਗੱਲ ਹੈ, ਤੂੰ ਮਾੜੀ ਗੱਲ ਤਾਂ ਹੁਣ ਤਾਂ ਦਾ ਤਾਂ ਲਈ ਦਿੱਤਾ।
ਲੈ ਲੈ ਹੁਣ। ਓਏ ਹੁਣ ਸੰਗਦਾ ਕਿਉਂ ਆ? ਉਹ ਲੈ ਲਾ ਜਾ।
ਕੀ ਲੈ ਲਾ?
ਓਹੋ,
ਕੀ
ਆਇਆ ਬਲੌਗ ਤਾਂ ਪਈ ਗਿਆ।
ਉਹਦਾ ਬਣ ਹੀ ਗਿਆ ਹੁਣ, ਚਾਹੇ ਲੈ ਨਾ ਲਵੇ।
ਕੀ ਲੈ ਲਾ? ਲੈ ਕੀ ਲੈ?
ਚੂਰਨ
ਮੈਂ ਤਾਂ ਚੂਰਨ ਲੈਣਾ ਹੀ ਨਹੀਂ।
ਜਿਹੜਾ ਤੂੰ ਉੱਥੇ ਕਿਹਾ ਸੀ ਵੀ ਮੈਂ ਬਾਅਦ ਚ ਲੈ ਕੇ ਜਾਊਂ, ਉਹ ਵੀ ਵਿੱਚ ਆਇਆ ਆ।
ਉਹਦਾ ਦਾ ਮੈਂ ਤਾਂ ਸ਼ਿੰਗਾਰ ਕਿਹਾ ਸੀ ਮੱਝਾਂ ਦਾ।
ਉਹ ਪਹਿਲਾਂ ਵੀ ਬਣ ਗਈ ਸੀ।
ਆਇਆ ਹੁਣ ਤਾਂ ਵੀਡੀਓ ਬਣ ਗਈ ਆ, ਭੱਜ ਲਾ।
ਆਹ ਬੰਦਰ ਮੈਂ ਫਿਰ ਮੈਂ ਭੈੜੀ ਕਰੂੰ।
ਨਾ ਆ ਦੇ ਵਾਲੀ ਗੁੱਸਾ ਕਰ ਲੱਗ ਯਾਰ ਤੂੰ ਯਾਰ।
ਉਹ ਚੱਲ ਆ ਜਾ, ਮੈਂ ਰਾ ਕੋਈ ਨਹੀਂ ਕਰਦਾ। ਉਹ ਲੈ ਲਾ ਹੁਣ।
ਹੋਰ ਕੁਛ ਲੈਨੇ ਆ ਸਮਾਨ ਕੋਈ?
ਚੰਗਾ ਓਏ।
ਬੂਝੇ ਵਾਜੇ ਲੈਨੇ ਆ ਜਾਓ। ਆਹ ਕੀ ਚੀਜ਼ ਆ ਉਹ?
ਇਹ ਉਹ ਆ ਬੂਟਾਂ ਬਾਟਾਂ ਚ ਪਾਉਣ ਵਾਲਾ
ਇਹ ਬੂਟਾਂ ਦੇ
ਅੱਛਾ, ਓਕੇ।
ਦਵਾਈ ਆ,
ਉਹ ਜਾਲਾ ਜਿਹਾ ਨਹੀਂ ਬਣ ਜਾਂਦਾ, ਜਾਲਾ ਜਿਹਾ।
ਦਵਾਈ ਆ, ਦਵਾਈ ਦਵਾਈ। ਚੱਲ ਤੁਰ ਪਾ ਹੁਣ। ਬਹੁਤ ਹੀ ਭਾਰੀ ਮਾਤਰਾ ਚ ਇਕੱਠ ਆ, ਰਸ਼ ਪਾਤਾ ਰਸ਼। ਪਹਿਲਾਂ ਵੀ ਇੰਨਾ ਹੀ ਸੀ।
ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ।
ਆ ਗਏ ਬਾਹਰ ਮੇਲੇ ਚੋਂ, ਬਾਹਰ ਆ ਗਏ ਬਾਹਰ। ਇੱਥੇ ਵੀ ਰਸ਼ ਪਾ ਰੱਖਿਆ ਲੋਕਾਂ ਨੇ, ਰਸ਼। ਚੱਲ ਚੱਲ ਚੱਲ, ਇੱਧਰ ਹੈਗਾ ਥਾਂ।
ਲੈਣੇ ਬੂਟੇ ਓਏ।
ਓਏ ਤੋੜ ਗਿਆ ਤੂੰ ਨਾ ਓਏ, ਅੱਲਾ ਅੱਲਾ।
ਅੱਗੇ ਉਹ ਦੇਖ ਗਏ ਆਪਾਂ।
ਕਰੇਲਾ।
ਛੋਟੀ ਕਰੇਲੀ।
ਕਿੰਨੇ ਦਾ ਬੂਟਾ?
20 ਰੁਪਏ ਜੀ। ਕਰੇਲੀ ਹਾਈਬ੍ਰਿਡ ਹੈ ਜੀ। ਕਿੰਨੇ ਪਾਉਣੇ ਜੀ?
ਲੈਣੇ
ਤਾਂ ਚੜਾਉਣੇ ਬਣੇ ਉੱਤੇ ਥੱਲੇ ਜਾਣੀ।
ਤੇਰਾ ਪਿੱਛੇ ਭਾਵੇਂ ਜੋ ਨਜ਼ਾਰੇ ਹੀ ਆਜੂ।
ਪਿੱਛੇ ਤਾਂ ਕਹੂੰਗੇ ਯਾਰ ਆਜੂ।
ਪਿੱਛੇ ਕਰ ਦੇ। ਕੀ ਗੱਲ ਲੈ ਗਿਆ ਯਾਰ।
ਹੋਣੀ ਨਹੀਂ ਕਿ ਹੋ ਜਾਣਗੇ ਉੱਧਰ ਹੋਣਗੇ ਬਾਈ, ਹਾਈਬ੍ਰਿਡ ਹੈ। ਉੱਥੇ ਕੱਦੂ ਤਾਂ ਹੋਏ ਨਹੀਂ, ਉੱਥੇ ਕਰੇਲਾ ਕਿੱਥੋਂ ਹੋ ਜੂ।
ਆਹ ਚੀਜ਼ ਲਿਆਉਣ ਵਾਲੀ ਯਾਰ, ਪਾਮ। ਅਰੇ ਪਾਮ ਵੱਡੇ ਆ ਓਏ, ਆਹ ਪਾਮ ਵੱਡੇ ਆ।
ਕਿੰਨੇ ਦਾ ਇਹ?
ਐਡਾ ਕੁ ਲਾ ਲੈ ਕੇਰਾਂ।
ਓ ਯਾਰ ਇਹ ਕੀ ਕਰਾ ਸੜਕਣਾ ਯਾਰ।
ਓਏ ਘਰ ਦੇ ਮੂਹਰੇ ਲੱਗਿਆ ਬੜਾ ਸੋਹਣਾ ਲੱਗੂ।
ਹਲਦੀ।
ਚੀਕੂ, ਅੰਜੀਰ ਓਏ, ਅੰਜੀਰਾਂ ਦਾ ਨਾ ਲੈ ਕੇ ਜਾਗੇ।
ਇਹ ਚੱਲਦੀ ਨਹੀਂ ਆਪਣੇ ਗਰਮੀ ਵਾਲੀ।
ਉਹ ਚੱਲ ਪੂ।
ਆ ਕੀ ਆ ਓਏ? ਉਹ ਆ ਗਈ ਆਓ ਖਾਜੀ ਹੈ।
ਹਾਂ। ਅੰਜੀਰ ਲੈ ਕੇ ਜਾਣੀ ਅੰਜੀਰ।
ਅੰਜੀਰਾ ਆਪਣੇ ਭੈਣ ਦਾ।
ਮੈਂ ਤਾਂ ਲਾਉਂਗਾ।
ਸਾਡੇ ਕਿਹੜਾ ਪੌਦਾ ਹੈ।
ਅਮਰੂਦ, ਅਨਾਰ, ਕਿੰਨੂ।
ਕਿੰਨੂ ਦਾ ਲਾ ਤੇ ਆਪਾਂ।
ਸੁੰਦਰੀ ਐਪਲ, ਇਹ ਤਾਂ ਆਪਣੇ ਕਿੱਥੋਂ ਹੋਣਗੇ? ਕੀ ਹੈ ਇਹ?
ਪਾਣੀ ਹੈ। ਚੱਕਿਆ ਚਕਾਈ ਲੈ। ਆਹ ਕਾਹਦਾ ਫਾਰਮ ਹੈ?
Brar seeds farm.
ਆਹ ਕੀ ਆ? ਵੀ ਇਹਦਾ ਤੇ ਝੋਨੇ ਦੇ ਵੈਰਾਈਟੀ।
ਮੂੰਗੀ ਵੀ ਆ।
ਕੰਮ ਦਾ ਫਲ ਲੈ ਲੈਣੇ ਇੱਕ ਅੱਧਾ, ਦੇਖ ਲਓ। ਦੂਜਾ ਫਲਾਂ ਦਾ ਲੈ ਲੈਣੇ ਇੱਕ ਅੱਧਾ।
ਅਮਰੂਦ ਲੈ ਲਾ।
ਚੈਰੀ।
ਅਮਰੂਦ ਨਹੀਂ ਯਾਰ।
ਅਮਰੂਦ ਭਾਇਆ ਬੜੀ ਵਧੀਆ ਚੀਜ਼ ਹੈ।
ਚੈਰੀ ਲੈਣੀ ਹੈ ਚੈਰੀ।
ਕਿੰਨੂ ਲਾ ਦੇ, ਨਿੰਬੂ ਏ। ਨਿੰਬੂ ਪੁੱਛੀ ਉਹਨੂੰ।
ਕੀਵੀ ਤਾਂ ਨੀ ਲੈਣਾ ਓਏ? ਕੀਵੀ ਲੈਣਾ ਕੀਵੀ?
ਅਮਰੂਦ, ਕਿੰਨੂ ਇਹ ਦੋ ਤਿੰਨ ਹੀ ਗਾਂ ਆਉਣਗੇ, ਵਧੀਆ ਕੁਆਲਿਟੀ ਵਾਲੇ ਲਵਾਂਗੇ।
ਉਹ ਕਿੰਨੇ ਦਾ ਨਾਂਗੇ ਅਮਰੂਦ ਤਾਂ। ਐਵੋਕਾਡੋ। ਆ ਪਏ ਅਮਰੂਦ।
ਬਾਬਾ ਦਾ ਖੇਤੋਂ ਲਿਆ ਲੱਗਦਾ।
ਫਿਰ ਖੇਤ ਹੀ ਲੱਗਦੇ ਹੁੰਦੇ ਆ ਹੋਰ ਕੋਠੇ।
ਪਿੰਡ ਦਾ ਇਹ, ਸਾਡੇ ਪਿੰਡ ਦਾ ਜਿਹੜਾ ਇਹ
ਦੂਜੇ ਤਿਆਰ ਹੈ। ਫਿਰ ਇਹ ਕਿੱਥੋਂ ਲਿਆ? ਉਹਦਾ ਇੱਥੋਂ ਖਰੀਦਿਆ ਹੋਊਗਾ।
ਅੰਬ।
ਆਹ ਕਾਹਦਾ ਬੂਝਾ ਓਏ?
ਅੰਬ।
ਹੋ ਜੂ ਇਹ?
ਅੰਬ ਨਹੀਂ ਹੁੰਦਾ।
ਹੁੰਦਾ ਨਹੀਂ।
ਉਹ ਤਲਵੰਡੀ 20 ਤਾਂ ਹੋਏ ਖੜਿਆ ਯਾਰ।
ਅੰਬ ਦੇ ਨਾਲ ਕੇਲੀ ਲਾਉਣੀ ਪਊਗੀ ਫੇਰ ਹੋ ਜੂ। ਲੈ ਲਾ ਇਹ ਲੈਣਾ।
ਫਿਰ ਅੰਬ ਤੂੰ ਕਹਿੰਦਾ ਹੋਰ ਹੋਰ ਦੇਖਦੇ ਆਪਾਂ।
ਹੁੰਦਾ ਨਹੀਂ
ਤਲਵੰਡੀ 20 ਤਾਂ ਹੋਏ ਪਏ ਆ।
ਬਾਈ, ਅਮਰੂਦ ਕੁਆਲਿਟੀ ਕਿਵੇਂ ਐ?
ਕੋ ਪੀਵਾਂਗੇ ਯਾਰ ਗਾਹਾਂ ਜਾ ਕੇ।
ਪੰਜ ਨੇ ਆਪਣੇ ਕੋਲੇ।
ਵਧੀਆ ਵਧੀਆ ਜਮਾ।
ਜੂਸ ਪੀਵਾਂਗੇ, ਜੂਸ ਮਿਕਸ।
ਇਹਦਾ ਫਰੂਟ ਪੰਜ ਪੀ ਲਾਂਗੇ ਉਧਰੋਂ, ਪੰਜ ਪੀ ਲਾਂਗੇ।
ਅੜੇ ਅਮਰੂਦ ਦੇ ਮੈਨੂੰ।
ਹਾਂ।
ਪਰੇ।
ਮੇਰਾ ਯਾਰ ਬੀਜੀ ਅੱਗੇ ਚੱਲ।
ਅਮਰੂਦ ਭੈਣ ਅਮਰੂਦ
ਲੈ ਲਾਣੇ ਕਿ
ਓਏ ਨਹੀਂ ਯਾਰ, ਆਈਸਕ੍ਰੀਮ ਤੂੰ ਖਾਣੀ ਆ, ਖਾ ਲੈਨੇ।
ਲੈਂਦਾ ਸੀ ਇੱਕ ਬੂਝਾ।
ਮੈਂ ਖਾਣਾ ਯਾਰ।
ਖਾਵਾਂਗੇ, ਮੈਂ ਵੀ ਖਾਊਂਗਾ। ਮੈਂ ਆਹ ਕਰ
ਜੂਸ ਪੀਊ ਮੈਂ ਤਾਂ।
ਲੈ ਲਾਂਗੇ, ਪੀ ਲਾਂਗੇ ਜੂਸ ਲੈਣੇ ਆ ਦੇ ਯਾਰ।
ਚੱਲ ਦੇਖ ਲਾ ਫਿਰ, ਲੈ ਲੈਨੇ ਆ।
ਮੈਂ ਅਮਰੂਦ ਪੁੱਛਣਾ ਇਹਨੂੰ ਯਾਰ ਕਿੰਨੇ ਦੇ।
ਚਾਕਲੇਟ ਨਾ ਦੇ।
ਦਿਖਾ ਦੇ ਕਿਹੜੀਆਂ ਕਿਹੜੀਆਂ।
ਮੈਂਗੋ ਹੈਗਾ? ਮੈਂਗੋ ਮੈਂਗੋ ਵਿੱਚ ਥੱਲੇ ਕਰੀਮ ਜੀ ਹੁੰਦੀ ਹੈ ਵਾਈਟ ਜੀ,
मैंगो do it है, अंदर वाइट आएगी वो है।
ਦਿਖਾਈ।
ਹੱਥ ਪਰਾਂ ਕਰ।
ਕਿ ਮੈਂ ਖੋਆ ਲੈ ਲਈਏ?
ਖੋਏ ਹੀ ਲੈ ਲੈਨੇ ਆ ਯਾਰ।
ਖੋਆ ਦੇ ਦੇ ਮੇਰਾ ਯਾਰ, ਮੇਰੇ ਖੋਏ ਵਾਲੀ
ਖੋਏ ਵਾਲੀ ਦੇ ਦੇ ਖੋਆ।
ਮਿੱਠੀ ਵੱਧ ਹੋਵੇ।
ਆਹ ਕਾਹਦੇ ਵਾਲੀ ਆ, ਕਾਹਦੇ ਵਾਲੀ ਆਹ?
ਆਹ ਦੇ ਯਾਰ।
ये भी खोए वाली है।
ਕਿੰਨੇ ਦੀ ਹੈ ਇਹ?
ਵਧੀਆ ਕਿਹੜੀ ਆਹ ਕਿ ਆਹ?
30-30 रुपए।
ਟੇਸਟ ਆ ਇਹਦੇ ਵਧੀਆ?
इसका टेस्ट अच्छा रहेगा।
ਇਹਦਾ ਟੇਸਟ ਜ਼ਿਆਦਾ, ਫਿਰ ਇਹ ਦੇ ਦੇ।
ਦੇ ਤਿੰਨ ਤਿੰਨ ਦੇ ਦੇ।
कितनी?
ਕਿੰਨੇ ਦੀ ਹੈ? 60 ਹੈ ਨਾ?
दो।
ਤਿੰਨ। ਆ ਕੀ ਆ ਆਹ? ਆਹ ਦੂਜੀ ਹੈ।
ਆ ਲੈ।
खुले नहीं है।
ਉਹ ਨਹੀਂ ਆਉਂਦਾ ਅਮਰੂਦ ਲਏ ਬਿਨਾ।
ਕਿੱਧਰ ਗਿਆ?
ਆਹ ਖੜਾ ਸਾਹਮਣੇ।
ਓਏ ਆ ਚੱਕੀ ਓਏ।
ਮੈਂ ਅਮਰੂਦ ਲੈਣਾ ਯਾਰ ਉਰੋਂ।
ਕਿੰਨੇ ਬਣ ਗਏ ਆਪਣੇ?
ਕਿੰਨੇ ਦੇ ਆ ਇਹ?
110। 30 ਰੁਪਏ ਦੀ ਇੱਕ ਆ।
30 ਦੀ ਇੱਕ? 90।
90 ਬਣਦੇ ਆ।
ਪੂਰੀ ਦਾ ਫਿਰ ਜੀ
ਨਾ ਨਾ, 200 ਦਾ ਫੜਾਇਆ, 100 ਰੁਪਿਆ ਫੜਨਾ ਫਿਰ ਤਾਂ। ਚੱਲ ਦੇ ਦੇ ਯਾਰ। 10 ਫੜਾਈ ਜਾਂਦਾ ਕਹਿੰਦਾ, ਲੈ 10 ਫੜਾਈ ਜਾਂਦਾ ਕਹਿੰਦਾ ਰੁਪਈਆ।
ਆ ਜਾਓ ਵੀ, ਖਾ ਲੋ। ਕਰ ਲਈ ਮੁੰਡਿਆਂ ਨੇ ਸ਼ਾਪਿੰਗ, ਕਹਿੰਦੇ
ਸ਼ਾਪਿੰਗ ਨਹੀਂ,
ਸ਼ਾਪਿੰਗ, ਬੂਟਿਆਂ ਦੀ ਸ਼ਾਪਿੰਗ ਕਰ ਲਈ। ਹਰਿਆਲੀ ਕਰ ਦੇਣੀ ਆ ਕਹਿੰਦੇ ਕਮਰਿਆਂ 'ਚ।
ਆਹ ਲੈ ਲਈ ਬਾਈਆਂ ਨੇ ਮਸ਼ੀਨ ਧਾਰਾਂ ਵਾਲੀ।
ਕਿੱਥੇ ਲੈ ਲਈ? ਉਹ ਲੈ ਲਈ ਦੁੱਧ ਵਾਲੀ ਮਸ਼ੀਨ ਬਾਈਆਂ ਨੇ ਉਹ ਉੱਥੇ। ਹਾਂ, ਧਾਰਾਂ ਵਾਲੀ। ਹੁਣ ਅਸੀਂ ਕਮਰੇ ਭਰ ਦੇਣੇ ਆ ਫੁੱਲਾਂ ਨਾਲ।
ਤੁਸੀਂ ਫੁੱਲ ਲਏ, ਮੈਂ ਫਲ ਲਏ।
ਫਿਰ ਤੂੰ ਸਾਡੇ ਫੁੱਲ ਦੇਖਿਆ ਕਰੀਂ, ਆ ਕੇ ਸੁੰਘਿਆ ਕਰੀਂ, ਅਸੀਂ ਤੇਰੇ ਆ ਕੇ ਫਲ ਖਾਇਆ ਕਰਾਂਗੇ। ਹੁਣ ਕੱਲ ਨੂੰ ਹੋਰ ਲੈ ਕੇ ਜਾਵਾਂਗੇ।
ਕੱਲ ਨੂੰ। ਹਾਂ, ਆਪਾਂ ਸਪੈਸ਼ਲੀ ਗੱਡੀ
ਹਾਂ, ਅੱਜ ਸਾਡੀ ਗੱਡੀ ਦੀ ਡਿੱਗੀ ਛੋਟੀ ਆ, ਛੋਟੀ ਡਿੱਗੀ ਵਾਲੀ ਗੱਡੀ ਲਿਆਏ ਆ ਅਸੀਂ। ਉਹ 'ਚ ਫਿਰ ਇੰਨਾ ਸਮਾਨ ਟਿਕਣਾ ਨਹੀਂ, ਹੋਰ ਵੀ ਸਮਾਨ ਲੈਣਾ ਅਸੀਂ। ਕੱਲ ਨੂੰ ਵੱਡੀ ਲਿਆਵਾਂਗੇ, ਬਰਨਾ 'ਚ ਧਰਾਂਗੇ।
10 ਕੁ ਬੂਝੇ ਹੋਰ ਲੱਗੇ ਜਾਣਗੇ ਕੱਲ ਨੂੰ ਫਲਾਂ ਦੇ।
ਮੈਂ ਫੁੱਲ ਲੈ ਕੇ ਜਾਊਂ, ਫੁੱਲ ਕੱਲੇ।
ਆਪਾਂ ਨੂੰ ਤਾਂ ਫਲ ਹੀ ਲੈ ਕੇ ਜਾਏਗਾ।